ਦੱਸਾਂਗੀ ਕਿ ਟੀਮ ਜਿਹੜੀ ਹੈ ਮੇਰੇ ਨਾਲ ਜਿਹੜੀ ਆਈ ਸੀ ਔਰ ਉਹਨਾਂ ਦਾ ਸ਼ੁਕਰੀਆ ਅਦਾ ਹੈ ਹੀ, ਲੇਕਿਨ ਇੱਥੇ ਆ ਕੇ ਸਾਡੇ ਨਾਲ ਆ ਪਿੰਡ ਦੇ ਵੀ ਜਿਹੜੇ ਵੀਰ ਸਾਡੇ ਨਾਲ ਜੁੜੇ ਨੇ, ਤਾਂ ਵੀ ਮੇਰੇ ਇੱਕ ਟੀਮ ਹੀ ਹੈ ਜੀ।
ਜੀ ਜੀ ਮੈਂ ਉਹੀ ਗੱਲ ਕਰ ਰਿਹਾ ਸੀ, ਉਹ ਨਾਲ ਵਾਲੇ ਵੀ ਮੈਂ ਦੇਖ ਰਿਹਾ ਇੱਥੋਂ ਦੇ ਵੀ ਜੋਗੀ ਪਰਿਵਾਰ ਨਾਲ ਆਪਣੀ ਹੈਲਪ ਤੇ।
ਬਿਲਕੁਲ ਜੀ, ਬਿਲਕੁਲ। ਕਹਿੰਦੇ ਨੇ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਤੇ ਜੋ ਵੀ ਚੰਗੇ ਕੰਮ ਸ਼ੁਰੂ ਕਰਦੇ ਹੋ ਉਹ ਗਿਆਰਾਂ ਜਿਹੜੇ ਨੇ ਉਹ ਸੈਂਕੜੇ ਕਰੋੜਾਂ ਬਣ ਜਾਂਦੇ ਨੇ।
ਮੈਂ ਉਹੀ ਵੇਖ ਰਿਹਾ ਸੀ। ਠੀਕ ਹੈ, ਪੂਰੀ ਟੀਮ ਲੈ ਕੇ, ਪਰ ਮੈਂ ਆਸ-ਪਾਸ ਦੇ
ਕਿੰਨਾ ਨਾਮ ਹੈ? ਧਿਆਨ ਨਾਲ ਲੈ ਜੀ ਬੇਟਾ, ਧਿਆਨ ਨਾਲ ਲੈ ਜੀ।
ਬਲਜੀਤ ਬਲਜੀਤ ਸਿੰਘ
ਲਓ ਜੀ।
ਜੀ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਜਿੰਦਾਬਾਦ। ਮੈਡਮ ਪੂਜਾ ਲੂਥਰਾ ਸਚਦੇਵਾ ਜੀ ਜਿੰਦਾਬਾਦ। ਬੰਟੀ ਸਚਦੇਵਾ ਜੀ ਜਿੰਦਾਬਾਦ। ਮੈਡਮ ਪੂਜਾ ਲੂਥਰਾ ਸਚਦੇਵਾ ਜੀ ਜਿੰਦਾਬਾਦ। ਬੰਟੀ ਸਚਦੇਵਾ ਜੀ ਜਿੰਦਾਬਾਦ।
ਨਹੀਂ ਜੀ, ਮੇਰੇ ਹਲਕੇ ਦੇ ਲੋਕ ਜ਼ਿੰਦਾਬਾਦ। ਬਿਲਕੁਲ, ਤੁਸੀਂ ਸਾਰੇ ਜ਼ਿੰਦਾਬਾਦ ਹੋ। ਤੁਸੀਂ ਜ਼ਿੰਦਾਬਾਦ ਹੋ ਤਾਂ ਜ਼ਿੰਦਾਬਾਦ ਹੈਗੇ ਆ ਜੀ, ਤਾਂ ਹੀ ਅਸੀਂ ਕੰਮ ਕਰ ਸਕਦੇ ਹਾਂ ਜੀ। ਤੁਹਾਡੀਆਂ ਦੁਆਵਾਂ ਤੇ ਪਿਆਰ ਹੀ ਬਹੁਤ ਸੋਹਣਾ ਜੀ।
ਐਨ ਸਭ ਦਾ ਕਿਹੜਾ ਮੂੰਹ ਵੱਟ ਗਿਆ ਹੈ। ਇਹਨੇ ਚਿਰ ਬੋਲਦੀ ਰਹੀ।
ਨਹੀਂ,
ਟਾਹਣੀਆਂ ਕਿਤੇ ਨਾ ਕਿਤੇ ਰਹਿ ਗਏ, ਪਰ ਇਹ ਤੁਹਾਡਾ ਇੱਥੇ ਸੰਪਰਕ ਅੱਜ ਕਿਵੇਂ ਬਣਿਆ ਇੱਥੇ ਆਉਣ ਦਾ?
ਕੱਲ ਜੀ ਰੇਤੇ ਵਾਲੀ ਭੈਣੀ ਦੇ ਨਾਲ ਦੇ ਢਾਣੀਆਂ ਵਿੱਚ ਪਹੁੰਚੇ ਸੀ ਔਰ ਅੱਜ ਜਿਵੇਂ ਜਿਵੇਂ ਦੇਖੋ ਸੋਸ਼ਲ ਮੀਡੀਆ ਕੋਈ ਦੂਰ ਨਹੀਂ ਜੀ। ਲਾਈਵ ਚਲਾਉਣ ਦਾ ਮਕਸਦ ਇਹੀ ਹੁੰਦਾ ਹੈ ਔਰ ਸੋਸ਼ਲ ਮੀਡੀਆ ਦਿਖਾਉਣ ਦਾ ਮਕਸਦ ਇਹੀ ਹੁੰਦਾ ਕਿ ਜਿਹੜੇ ਸਾਡੇ ਭਰਾ ਔਰ ਭੈਣ ਇੱਥੇ ਮੁਸੀਬਤ ਵਿੱਚ ਫਸੇ ਹੋਏ ਨੇ, ਸਭ ਨੂੰ ਪਤਾ ਲੱਗੇ ਕਿ ਉਹ ਕਿੰਨੀ ਕੁ ਮੁਸੀਬਤ ਵਿੱਚ ਫਸੇ ਹੋਏ ਨੇ, ਉਹਨਾਂ ਤੱਕ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਮੱਗਰੀ ਜਿਹੜੀ ਨਹੀਂ ਪਹੁੰਚ ਰਹੀ। ਤਾਂ ਇਹ ਇੱਕ ਜ਼ਰੀਆ ਹੁੰਦਾ ਜੀ ਔਰ ਸੋਸ਼ਲ ਮੀਡੀਆ ਦੇ ਥਰੂ ਜਦੋਂ ਲੋਕ ਵੇਖਦੇ ਨੇ ਤਾਂ ਉਹ ਸੰਪਰਕ ਕਰਦੇ ਨੇ। ਨੰਬਰ ਮੇਰਾ ਸਾਰਿਆਂ ਕੋਲ ਹੈ ਹੀ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ। ਸਾਨੂੰ ਫੋਨ ਆਉਂਦੇ ਨੇ, ਅਸੀਂ ਨਾਲ ਦੇ ਨਾਲ ਉਹਨਾਂ ਨੂੰ ਸੰਪਰਕ ਕਰ ਲੈਂਦੇ ਹਾਂ।
ਮੈਮ, ਦੇਖਿਆ ਜਾਵੇ ਦੋ ਗੱਡੀਆਂ ਤੁਸੀਂ ਭਰ ਕੇ ਲਿਆਏ ਹੋ ਰਾਸ਼ਨ ਦੀਆਂ, ਠੀਕ ਹੈ, ਆਉਣ ਜਾਣ ਵਾਸਤੇ ਕਿੰਨੀ ਦਿੱਕਤ ਹੋ ਰਹੀ ਹੈ, ਅ, ਇੱਥੇ ਪਹੁੰਚਣ ਵਾਸਤੇ ਵੀ ਦੇਖਿਆ ਜਾਂਦਾ ਕਿ ਪਿੱਛੇ ਸਾਰਾ ਪਾਣੀ ਪਾਣੀ ਸੀ ਆਪ।
ਦੇਖੋ, ਮੈਂ ਇਹੀ ਕਵਾਂਗੀ ਕਿ ਅਸੀਂ ਇੰਨੀ ਮੁਸ਼ਕਿਲ ਆਏ ਹਾਂ ਤੇ ਇਹਨਾਂ ਜਿਹੜੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਵਾਸਤੇ ਕਿੰਨੀਆਂ ਮੁਸ਼ਕਿਲਾਂ ਹੋਣਗੀਆਂ ਜੀ। ਮੈਂ ਤਾਂ ਇਹੀ ਕਵਾਂਗੀ ਔਰ ਇਹ ਮੁਸ਼ਕਿਲ ਕੋਈ ਵੀ ਨਹੀਂ, ਜੇ ਸਾਡੇ ਭਰਾ ਭੈਣ ਮੁਸ਼ਕਿਲ ਵਿੱਚ ਹੈਗੇ ਨੇ ਤਾਂ ਅਸੀਂ ਵੀ ਮੁਸ਼ਕਿਲ 'ਚ ਹੀ ਹਾਂ ਜੀ।
ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਕਿ ਸੋਸ਼ਲ ਮੀਡੀਆ ਦੇ ਥਰੂ ਹੀ ਇੱਕ ਦੂਜੇ ਨੂੰ ਜੋ ਕਿ ਮੁ- ਪਤਾ ਲੱਗਦਾ ਹੈ, ਚਾਹੇ ਭੈਣ ਭਰਾ ਕੋਈ ਮੁਸੀਬਤ 'ਚ ਹੈ, ਚਾਹੇ ਕੋਈ ਭੈਣ ਭਰਾ ਨੂੰ ਹੈਲਪ ਲੈ ਜੋ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ।
ਬਿਲਕੁਲ ਜੀ, ਬਿਲਕੁਲ।
ਕਹਿ ਸਕਦੇ ਹਾਂ ਜੋ ਵੀ ਸੋਸ਼ਲ ਮੀਡੀਆ ਬਾਰੇ ਗੱਲਾਂ ਕਰਦੇ ਨੇ, ਠੀਕ ਹੈ, ਉਹ ਕੁਝ ਗੱਲਾਂ ਕਰਨ ਵਾਲੇ ਵੀ ਤੇ ਸ਼ਾਇਦ ਮੈਨੂੰ ਲੱਗਦਾ ਜ਼ਰੂਰਤਮੰਦ ਪਰਿਵਾਰ ਨੂੰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹ ਫਾਇਦਾ ਵੀ ਜ਼ਰੂਰ ਪਹੁੰਚਦਾ ਹੈ।
ਦੇਖੋ, ਜਿਨ੍ਹਾਂ ਨੇ ਗੱਲਾਂ ਕਰਨੀਆਂ ਨੇ ਜਾਂ ਜਿਨ੍ਹਾਂ ਦਾ ਕੰਮ ਹੀ ਸਿਰਫ ਲੱਤਾਂ ਖਿੱਚਣਾ ਹੈ, ਉਹਨਾਂ ਵਾਸਤੇ ਮੈਂ ਕੁਝ ਨਹੀਂ ਕਹਿ ਸਕਦੀ ਜੀ। ਮੇਰਾ ਕੰਮ ਹੈ, ਮੈਂ ਆਪਣਾ ਕੰਮ ਸਾਫ਼ ਔਰ ਸੁੱਚੀ ਨੀਅਤ ਨਾਲ ਕਰ ਰਹੀ ਹਾਂ। ਮੇਰੀ ਟੀਮ ਮੇਰਾ ਸਾਥ ਦੇ ਰਹੀ ਹੈ। ਮੈਂ ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਆਪਣੀ ਟੀਮ ਤੋਂ ਬਿਨਾਂ ਮੈਂ ਵੀ ਅਧੂਰੀ ਹਾਂ ਜੀ। ਔਰ ਮੈਂ ਤਾਂ ਇਹੀ ਕਵਾਂਗੀ ਕਿ ਆਓ ਨਾਲ ਲੱਗ ਕੇ ਆਪਾਂ ਵੀ ਸੇਵਾ ਕਰੀਏ, ਬਜਾਏ ਕਿ ਸੋਸ਼ਲ ਮੀਡੀਆ ਤੇ ਕਮੈਂਟ ਪਾਈਏ। ਔਰ ਇਹੀ ਮਾਨਵਤਾ ਦੀ ਸੇਵਾ ਹੈ ਜੋ ਆਪਾਂ ਇੱਕ ਨਿਭਾ ਸਕਦੇ ਹਾਂ ਔਰ ਇਹ ਆਪਣੇ ਲੇਖੇ ਲੱਗਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਮੈਨੂੰ ਜਿਵੇਂ ਹੁਣ ਇੱਥੇ ਅੰਕਲ ਮਿਲੇ, ਅੰਕਲ ਗੱਲ ਕਰ ਰਹੇ ਸੀ ਕਿ ਅਸੀਂ ਵੀਡੀਓ ਵੇਖਦੇ ਮੈਡਮ ਦੀ, ਉਹ ਵੇਖਿਆ ਦੇਖ ਕੇ ਜਾਂਦੇ ਸਮਾਨ, ਅਸੀਂ ਵੀਡੀਓ ਸ਼ਾਇਦ ਸਾਡੇ ਕੋਲ ਵੀ ਆਣਗੇ।
ਦੇਖੋ ਜੀ, ਇਹ ਇੱਕ ਜ਼ਰੀਆ ਹੀ ਹੁੰਦਾ ਜੀ।
ਤੇ ਜੀ ਜੀ
ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਕਿ ਲੋਕ ਕਿਹੜੀ ਮੁਸੀਬਤ 'ਚ ਬੈਠੇ ਹੋਏ ਨੇ, ਤਾਂ ਉਹ ਉਹਨਾਂ ਨੂੰ ਉਹਨਾਂ ਤੱਕ ਆਪਾਂ ਕੋਈ ਵੀ ਚੀਜ਼ ਪਹੁੰਚਾਉਣ ਦੇ ਵਿੱਚ ਲਾਇਕ ਬਣਦੇ ਆ। ਧੰਨਵਾਦ।
ਕਰਮਜੀਤ ਮੰਗਲ ਸਿੰਘ ਮੰਗਲ ਸਿੰਘ।
ਬਸ ਆਪਾਂ ਸਾਰੇ
ਵੀਰੇ, ਗੱਲ ਸੁਣਿਓ ਤੁਸੀਂ ਮੇਰੀ ਇੱਕ ਮਿੰਟ, ਉਰੇ ਤਾਂ ਆਓ। ਉਹ ਮੈਂ ਬਣਾ ਦੇਣਾ, ਉਰੇ ਤਾਂ ਆਓ।
ਕਿਹੜੇ ਕਿਹੜੇ ਜੀ?
ਇੱਕ ਮੰਗਲ ਸਿੰਘ ਆਹਾ ਬਖਾਰ ਸਾਰਿਆਂ ਦੇ ਲਈ ਪੰਡ ਬੰਨ ਲੈ। ਉਹ ਆ ਰਹੇ ਨੇ ਨਾ, ਮੈਨੂੰ ਲੱਗਦਾ ਹੈ। ਅੱਛਾ, ਤੁਹਾਡੇ ਤੁਹਾਡੇ ਕਿੰਨੇ ਨੇ ਦੱਸੋ ਬਾਬੂ?
ਪੰਜ ਘਰ, ਪੰਜ ਘਰ ਹੈਗੇ ਨੇ ਜੀ ਵੀ ਉਹ ਟਾਹਣੀਆਂ ਲੱਗੀਆਂ ਬੈਠੋ।
ਗੋਰੇ ਹੋਰ ਲੈ ਕੇ ਆਓ ਜੀ, ਇਹਨਾਂ ਦੋ ਹੋਰ ਦੇਣੀਆਂ ਨੇ।
ਕਰਮਜੀਤ ਮੰਗਲ ਸਿੰਘ ਮੰਗਲ ਸਿੰਘ।
ਆਪਾਂ ਐਵੇਂ ਫਾਲਤੂ ਥੋੜੀ ਲੈਣਾ ਨਾ ਜਿਹੜਾ
ਦੋਵੇਂ ਲੈ ਲਓ, ਦੋਵੇਂ।
ਆਹ ਜਲਦੀ ਦੋ ਹਾਂ ਨਾ ਵੀ
ਹਾਂ ਨਾ ਤਾਂ
ਅੱਜ ਦਾ ਸਾਰੀ ਦਾ ਕਿੰਨਾ ਪਾਣੀ ਚੱਲਣ ਲੱਗ ਪਿਆ।
ਪਾਣੀ ਵੱਧ ਗਿਆ ਜੀ।
ਚਲੋ ਬਈ, ਹੋ ਗਈ। ਅੱਗੇ ਰਹਿ ਗਏ ਜੱਸਾ ਸਿੰਘ, ਵੀਰ ਸਿੰਘ, ਨਾਨਕ ਸਿੰਘ, ਜੀਤ ਸਿੰਘ।
ਪਿੱਛੇ ਪਿੱਛੇ ਰਹਿ ਗਏ।
ਉਹਨਾਂ ਕੋ ਵੀ ਲੈ ਲਓ, ਦੇ ਦੇਣਗੇ ਮੈਡਮ ਕਹਿ।
ਤੁਸੀਂ ਆ ਜਾਓ ਦੋ ਜਣੇ, ਤੁਹਾਡਾ ਵੀ ਨਾਂ ਹੈਗਾ।
ਕੋਈ ਨਹੀਂ, ਕੋਈ ਨਹੀਂ, ਆ ਜਾਓ ਜੀ, ਜਿਹੜੇ ਹੈਗੇ ਨੇ ਆ ਜਾਓ, ਸਾਰੇ ਆ ਜਾਓ ਬਸ ਆ।
ਪਾਣੀ ਘਟੇ ਤਾਂ ਕੋਈ
ਬਿਲਕੁਲ ਵੀਰੇ, ਬਿਲਕੁਲ। ਮੇਨ ਹੁੰਦਾ ਨਾ ਕਿ ਵੀਰੇ ਕੰਟੈਕਟ ਟੁੱਟ ਜਾਂਦਾ ਹੈ। ਕਈ ਇਹੋ ਜਿਹੇ ਹੁੰਦੇ ਨੇ ਜਿਵੇਂ ਕਿਤੇ ਨਹੀਂ ਜਾ ਸਕਦੇ ਕੁਛ ਵੀ।
ਡੰਗਰਾਂ ਦੇ ਵੀ ਬੰਦੇ ਹਾਲ ਹੋ ਗਏ ਜੀ। ਇਹਨਾਂ ਦੇ ਕੋਈ ਨਹੀਂ, ਪੱਠੇ ਦੀ ਜ਼ਰੂਰਤ ਹੈ ਜੀ, ਪੱਠੇ ਤੁਹਾਨੂੰ ਦੇਵਾਂਗੇ ਜੀ ਲੈ।
ਹਾਂ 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 ਹਾਂ।
ਦੇ ਦੇਣ। ਪੰਜ ਕਰਨੇ।
ਦੇ ਦੋ ਵੀਰੇ, ਦੋ ਦੋ ਬੁਲਾਓ ਉਹਨਾਂ ਨੂੰ।
ਸਿੰਘ ਜੀ।
ਨਹੀਂ ਨਹੀਂ, ਉਹ ਟਾਣੀ ਅੱਗੇ।
ਪਵਨ, ਮਾਨਵ, ਬੈਕ ਕਰ ਲੈ। ਮਾਨਵ, ਬੈਕ ਕਰ।
ਲਾਈਵ ਚੱਲ ਲੱਗਣ ਲਿਮਟ ਦਾ ਬੋਲਿਆ।
ਅਰੇ ਜੀ, ਇੱਥੇ ਕੋਈ ਕਬਾਇਆ ਸੋਹਣਾ ਕੋਈ ਨਹੀਂ ਆਇਆ ਜੀ ਸਾਡੇ ਤੇ ਮੇਰਾ ਜੀ। ਮੈਡਮ ਯਾਰ ਰੋਜ਼ ਪਿੰਡਾਂ ਤੇ ਗੇੜਾ ਲਾ ਰਹੇ।
ਹੋਰ ਚੜਿਆ ਦਾ ਪਾਣੀ ਦਾ ਬਾਬਾ ਜੀ, ਕਿਹੜਾ ਹਾਲ ਇੱਥੇ, ਕਿਹੜਾ ਹੈ ਸਰਕਾਰ ਦਾ ਬੰਦਾ ਕੋਈ ਆਇਆ ਜੀ ਪੁੱਛਣ ਤੁਹਾਨੂੰ? ਇਹਨਾਂ ਹਾਲਾਤਾਂ 'ਚ ਵੇਖੋ ਜੀ, ਤੁਰੇ ਫਿਰਦੇ ਨੇ। ਕੱਲ੍ਹ ਉਹ ਬੇੜੇ ਤੇ ਗਏ, ਪਰਸੋਂ ਜੀ ਰਾਮ ਸਿੰਘ ਦੀ ਢਾਣੀ ਪੰਜਾਹ ਪੰਜਾਹ ਫੁੱਟ ਪਾਣੀ ਸਰ ਵਿੱਚ, ਦੋਵੇਂ ਜੀ ਬੈਠ ਕੇ ਗਏ ਨੇ। ਇੰਨੇ ਖਤਰੇ 'ਚ ਜੀ। ਇਹਨਾਂ ਦੇ ਬੱਚੇ ਨਹੀਂ ਗਏ ਜੀ?
ਉਹ ਲਿਆਣੇ ਨਹੀਂ ਰਹੇ ਹੋ?
ਲਿਆ ਰਹੇ ਜੀ।
ਇੱਧਰ ਇੱਧਰ ਕਰਾ ਲਓ, ਮਾ- ਇੱਧਰ ਪਿੱਛੇ ਕਰਾ ਲਓ, ਹੋਰ ਪਿੱਛੇ ਕਰਾ ਲਓ ਇੱਥੇ।
ਨਮਸਕਾਰ ਜੀ, ਕੀ ਨਾਮ ਹੈ ਜੀ ਤੁਹਾਡਾ?
ਨਮਸਕਾਰ, ਨਾਨਕ ਸਿੰਘ ਜੀ।
ਜੀ, ਅੱਜ ਇੱਥੇ ਪਿੰਡ ਦੇ ਕੀ ਹਾਲਾਤ ਨੇ ਢਾਣੀ ਦੇ?
ਇਹ ਤੇ ਬਹੁਤ ਮਾੜੇ ਨੇ ਜੀ ਤੇ ਅ, ਪੂਜਾ ਮੈਡਮ ਜੀ ਪਹੁੰਚੇ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਕੋਲ ਨਾ ਤਾਂ ਪਾਣੀ ਸੀ, ਨਾ ਕੋਈ ਸਾਡੇ ਕੋਲ ਅ, ਸੌਦਾ ਪੱਤਾ ਸੀ। ਅੱਜ ਇਹਨਾਂ ਨੇ ਸਾਨੂੰ ਤਿੰਨ ਸੌ ਪਰਿਵਾਰਾਂ ਨੂੰ ਅ, ਕੁਝ ਪੱਠੇ ਦਿੱਤੇ ਨੇ ਤੇ ਕੋਈ ਸਾਨੂੰ ਸਮਾਨ ਸੌਦਾ ਦਿੱਤਾ ਗਿਆ ਹੈ। ਤੇ ਜਿਹੜੇ ਕਿ ਅ, ਪਿਛਲੇ ਅ, ਸਰਕਾਰਾਂ, ਜਿਵੇਂ ਕੋਈ ਐਮਐਲਏ ਜਾਂ ਕੋਈ ਪੁਰਾਣਾ ਜਾਂ ਕੋਈ ਕੋਈ ਵੀ ਹੈ, ਉਹਨਾਂ ਸਾਡੀ ਕਿਸੇ ਨੇ ਸਾਰ ਨਹੀਂ ਲਈ, ਕਿਉਂਕਿ ਕੱਲ੍ਹ ਹੀ ਪੱਠੇ ਪਿੰਡ ਦੇ ਵਿੱਚ ਆਏ ਨੇ, ਉਹਨਾਂ ਸਾਨੂੰ ਕਿਸੇ ਨੇ ਪੁੱਛਿਆ ਵੀ ਸਾਨੂੰ ਪੱਠੇ ਚਾਹੀਦੇ ਨੇ ਜਾਂ ਹੋਰ ਕੋਈ ਚਾਹੀਦਾ ਹੈ। ਆਏ ਨੇ ਤੋਂ ਪਿੱਛੋਂ ਗੱਡੀ ਮੋੜ ਤੇ ਲੈ ਗਏ ਨੇ, ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕੀ ਚੀਜ਼ ਚਾਹੀਦੀ ਹੈ। ਇਸ ਮੈਡਮ ਨੂੰ ਅਸੀਂ ਫੋਨ ਕੀਤਾ ਸੀ ਕੱਲ ਤੇ ਮੈਡਮ ਜੀ ਅੱਜ ਦੁਪਹਿਰੇ ਪਹੁੰਚੇ ਨੇ। ਧੁੱਪ ਦੇ ਵਿੱਚ ਅੱਜ ਉਹਨਾਂ ਅਹ, ਨਾ ਪਾਣੀ ਪਤਾ ਰੋਟੀ ਪੁੱਛਿਆ ਸੀ, ਅਸੀਂ ਚਾਹ ਪਿਆਈਏ, ਰੋਟੀ ਸਾਰਾ ਕੁਝ ਕੀਤਾ ਹੈ। ਉਹਨਾਂ ਨੇ ਸਾਨੂੰ ਨਹੀਂ ਕਿਸੇ ਨੇ ਪੁੱਛਿਆ, ਸਿਰਫ ਮੈਡਮ ਜੀ ਆਏ ਨੇ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨੇ ਆ, ਦਿਲੋਂ ਧੰਨਵਾਦ ਵੀ ਇਹਨਾਂ ਨੇ ਜਿੰਨਾ ਸਾਡਾ ਕੀਤਾ ਹੈ, ਕਿਸੇ ਨੇ ਕੀਤਾ, ਨਾ ਸਰਕਾਰਾਂ ਨੇ ਤੇ ਨਾ ਕਿਸੇ ਨੇ। ਇਸ ਮੈਡਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨਾ ਉਹਦੇ ਥੋੜਾ ਕਰਨੇ, ਕਿਉਂਕਿ ਸਾਡੇ ਘਰ ਅੱਜ ਸਾਡੇ ਬੱਚੇ ਭੁੱਖੇ ਨੇ, ਕਿਉਂਕਿ ਸਾਨੂੰ ਸਰਕਾਰ ਨੇ ਕੀ ਚਟਨਾ ਵੋਟਾਂ ਦੇ ਤੇ ਅਸੀਂ ਵੋਟਾਂ ਦੇ ਤੇ ਪਛਤਾਣੇ। ਜਦੋਂ ਅ, ਪਿਛਲਾ ਫਾਡਾ ਤੇਈ ਦੇ ਵਿੱਚ ਸਰ ਸਾਨੂੰ ਕੁਝ ਨਹੀਂ ਮਿਲਾ, ਕੁਝ ਵੀ ਨਹੀਂ ਮਿਲਾ ਸਾਨੂੰ, ਨਾ ਪੱਠਾ ਮਿਲਾ, ਸਿਰਫ ਝੂਠ ਮਾਰਦੇ ਤੁਹਾਡਾ ਨਾਂ ਲਿਖਿਆ ਹੋਇਆ ਹੈ। ਅੱਜ ਵੀ ਮੈਂ ਕਹਿਣਾ ਨਾ ਮੇਰਾ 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 ਮਕਾਨ, ਇਹਨਾਂ ਬੰਦਿਆਂ ਦੇ ਮਕਾਨ ਅੱਜ ਹੀ ਪਾਟੇ ਨੇ, ਮਕਾਨ ਮਿਲਾਵੇ, ਕੁਝ ਵੀ ਮਿਲਾਵੇ ਸਾਨੂੰ ਕੋਈ ਵੀ ਵਿਖਾ ਦੇਵਣ ਜਾ ਤੇ ਇਹਦੇ ਤੋਂ ਪੁੱਛ ਲਓ, ਮੇਰੇ ਗੁਆਂਢੀ ਨੇ ਗੁਰਦਾਸ ਸਿੰਘ, ਇਹ ਵੀ ਕੁਝ ਵੀ ਸਾਨੂੰ ਮਕਾਨ ਉਹਨਾਂ ਲੈ ਲੈਣੇ ਸਰ ਜਿਨ੍ਹਾਂ ਨੇ ਵੀ ਅ, ਪਾਟੇ ਹੀ ਨਹੀਂ ਕੁਝ ਵੀ ਹੋਇਆ।
ਉਦੋਂ ਹੀ ਸੋਨੇ ਵਾਲੀ ਗੱਲ ਹੋਈ ਸੀ ਆਪਣੀ ਰਲ ਕੇ, ਉਦੋਂ ਹੀ ਸੋਨੇ ਨਾਲ ਗੱਲ ਹੋਈ ਸੀ। ਪਿੰਡ ਦੇ ਉਹ ਆਂਦੇ ਨੇ ਪਿੰਡ ਦੇ ਵਿਚਾਲੇ ਉੱਡ ਕੇ ਪਾਣੀ ਗਿਆ ਹੈ।
ਹਾਂ,
ਹਾਂ, ਉਹਨਾਂ ਦੇ ਡੇਢ ਲੱਖ ਆ ਗਿਆ ਤੇ ਸਾਡਾ ਕੁਝ ਵੀ ਨਹੀਂ।
ਤੇ ਮੈਡਮ ਜੀ ਅੱਜ ਮੈਨੂੰ ਹਫਤਾ ਹੋ ਗਿਆ ਵੇਂਦੇ ਨੂੰ, ਮੈਂ ਉਧਰ ਹੀ ਪਹੁੰਚਿਆ ਸੀ, ਕਿਉਂਕਿ ਮੈਂ ਇਹਨਾਂ ਦਾ ਬਹੁਤ ਰਿਣੀ ਆ, ਧੰਨਵਾਦ ਕਰਦਾ। ਜਦੋਂ ਮੈਂ ਇਹ ਪਹੁੰਚਦੇ ਨੇ, ਮੈਂ ਉਹ ਜਿੱਥੇ ਮਰਜ਼ੀ ਪਹੁੰਚ ਜਾਵਾਂ।
ਕੁਝ ਲੋਕਾਂ ਤੋਂ ਗੱਲਾਂ ਬਣਾ ਦਿੱਤੀਆਂ ਜਾਂਦੀਆਂ ਨੇ ਕਿ ਪਿੰਡਾਂ ਦੇ ਵਿੱਚ ਜਾਂਦੇ ਨੇ, ਸਿਰਫ ਪੰਜ ਪੈਕੇਟ ਵੰਡ ਕੇ ਤੇ ਆ ਜਾਂਦੇ ਨੇ।
ਨਾ, ਨਹੀਂ ਨਹੀਂ ਸਰ, ਨਹੀਂ ਜੀ, ਕਿਉਂਕਿ ਮੈਂ ਖੁਦ ਸੀ, ਮੇਰਾ ਡੈਡੀ ਤੇ ਮੇਰਾ ਬ੍ਰਦਰ ਤੇ ਮੈਂ, ਕਿਉਂਕਿ ਇਸ ਤੇ ਮਤਲਬ ਤਿੰਨਾਂ ਦਾ ਸਾਡਾ ਰਾਸ਼ਨ ਅਲੱਗ-ਅਲੱਗ ਸਾਨੂੰ ਦਿੱਤਾ ਗਿਆ।
ਤੁਹਾਡੇ ਵੱਲੋਂ ਕੋਈ ਇੱਥੋਂ ਕੋਈ ਪਰਿਵਾਰ ਰਹਿ ਤਾਂ ਨਹੀਂ ਕਿ ਜੀ ਰਾਸ਼ਨ ਦੇ ਵੱਲੋਂ?
ਇਹ ਨਹੀਂ ਕਿ ਝੂਠ ਮਾਰਾ ਗਿਆ ਹੈ ਜਾਂ ਸਾਨੂੰ ਨਹੀਂ ਮਿਲਾ, ਕਿਉਂਕਿ ਮੇਰਾ ਮੁੰਡਾ ਲੈ ਤੇ ਘਰੇ ਗਿਆ ਹੁਣੇ ਹੀ।
ਨਹੀਂ, ਇੱਕ ਇੱਕ ਜੀ ਨੂੰ ਦਿੱਤਾ ਗਿਆ ਜੀ, ਇੱਕ ਇੱਕ ਜੀ ਨੂੰ।
ਹਾਂ, ਕਿਉਂਕਿ ਜੇ ਇਹ ਦੋਵੇਂ ਪਿਓ ਪੁੱਤਰ ਨੇ ਦੋਵੇਂ ਮਿਲਾ ਸਾਰਿਆਂ ਨੂੰ, ਇਹ ਨਹੀਂ ਕਿ ਨਾ ਝੂਠ ਮਾਰਿਆ ਹੈ ਜਾਂ ਕੁਝ ਦਿੱਤਾ ਨਹੀਂ।
ਹਾਂਜੀ,
ਠੀਕ ਹੈ, ਸਭ ਨੂੰ ਮਿਲਾ ਹੈ, ਕਿਉਂਕਿ ਪੌਦਾ ਪਾਲੇ।
ਇੱਥੇ ਜਿਹੜਾ ਪਰਿਵਾਰ ਆਇਆ ਸਭ ਨੂੰ ਮਿਲਿਆ, ਸਾਰਿਆਂ ਨੂੰ ਮਿਲਿਆ।
ਤੁਹਾਡੀ ਨਜ਼ਰ ਦੇ ਵਿੱਚ ਕੋਈ ਪਰਿਵਾਰ ਆਇਆ ਹੋਵੇ, ਕੋਈ ਨਿਰਾਸ਼ ਤਾਂ ਨਹੀਂ ਗਿਆ ਜੀ, ਸਭ ਨੂੰ ਮਿਲ
ਨਹੀਂ
ਨਹੀਂ ਜੀ,
ਗਿਆ?
ਨਹੀਂ ਜੀ, ਸਾਰਿਆਂ ਨੂੰ ਮਿਲ ਗਿਆ, ਵਾਧੂ ਮਿਲ ਗਿਆ ਹੈ।
ਮੈਂ ਮੰਗ ਕੀਤੀ ਸੀ ਪੰਜ ਪਰਿਵਾਰਾਂ ਦੀ, ਪੰਜ ਪਰਿਵਾਰਾਂ ਨੂੰ ਜਿਹੜੇ ਉਧਰ ਪਹੁੰਚ ਨਹੀਂ ਸਕਦੇ ਮੈਡਮ ਜੀ, ਤੇ ਉੱਥੇ ਮੈਂ ਖੁਦ ਦੇ ਤੇ ਆਵਾਂ ਦਾ ਸਮਾਨ ਆਂਦਾ ਸੀ, ਮੈਂ ਘਰ ਰੱਖਿਆ ਹੈ, ਪਾਲਾ ਸਿੰਘ ਕਰਨੈਲ ਸਿੰਘ ਨਾਂ ਦੀ ਢਾਣੀ ਤੇ ਵੀ ਪਹੁੰਚਾਵਾਂ ਦੇ। ਤੇ ਇਸ ਮੈਡਮ ਜੀ ਨੇ ਕਿਹਾ ਜਿੰਨੇ ਤੁਸੀਂ ਲੈਣੇ ਨੇ ਪੈਕਟ ਤੁਸੀਂ ਲੈ ਸਕਦੇ ਹੋ।
ਇਹ ਜਿੱਥੇ ਆਪਾਂ ਖੜੇ ਹਾਂ ਢਾਣੀ ਤੇ, ਇਹ ਢਾਣੀ ਦਾ ਕੀ ਨਾਮ ਹੈ ਜੀ?
ਹਾਂਜੀ, ਇਹ ਦੋਨਾਂ ਨਾਨਕਾ ਢਾਣੀ ਜੀ।
ਕੌਣ ਪਹੁੰਚੇ ਨੇ ਅੱਜ?
ਅਹ ਅ, ਮੈਡਮ ਪੂਜਾ ਲੂਥਰਾ ਜੀ।
ਕਰਤਾਰ ਸਿੰਘ।
ਛੇ ਹੋ ਗਏ ਜੀ।
ਠੀਕ ਹੈ, ਹੋ ਗਿਆ ਜੀ, ਹੋ ਗਿਆ।
ਇਹ ਟਾਹਣੀ ਟਾਹਣੀ ਦੋਨਾਂ ਨਾਲ ਨਾਲ ਲੱਗਦੀ ਟਾਹਣੀ।
ਹਾਂਜੀ ਹਾਂਜੀ ਹਾਂਜੀ, ਆ ਹੋ ਗਿਆ।
ਹਾਂਜੀ ਹਾਂਜੀ ਢਾਣੀ ਦਾ ਕੀ ਨਾਮ ਹੈ ਤੁਹਾਡੀ?
ਮੈਡਮ ਪੂਜਾ ਲੂਥਰਾ ਜੀ ਸਚਦੇਵਾ ਜੀ ਪਹੁੰਚੇ ਨੇ।
ਪੂਜਾ ਮੈਡਮ ਪਹੁੰਚੀ।
ਹਾਂਜੀ।
ਹੋਰ ਕੋਈ ਨਹੀਂ ਸਾਡੇ ਮਨੇ ਤੇ ਆਇਆ।
ਕੀ ਸੇਵਾ ਕਰਕੇ ਜਾ ਰਹੇ ਨੇ ਮੈਡਮ ਜੀ?
ਆ ਰਾਸ਼ਨ ਦਿੱਤੀ ਜਾਂਦੀ ਏ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ।
ਕੀ ਕਰੀਏ, ਰੱਬ ਦੀ ਮਾਰ ਹੈ।
ਨਮਸਕਾਰ ਫਾਜ਼ਿਲਕਾ, ਇਹ ਨੇ ਤਸਵੀਰਾਂ ਫਾਜ਼ਿਲਕਾ ਸਰਹੱਦੀ ਇਲਾਕੇ ਦੀਆਂ, ਜਿੱਥੇ ਕਿ ਪਾਣੀ ਦੀ ਜੋ ਕਿ ਮਾਰ ਵੱਜਦੀ ਕਈ ਦਿਨਾਂ ਤੋਂ। ਪਾਣੀ ਦੋਨੇ ਨਾਲ ਦੇ ਵਿੱਚ ਪਾਣੀ ਆਇਆ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਢਾਣੀ ਦੋਨਾਂ ਨਾਲ ਮਾਤਮ ਨਗਰ।
ਠੀਕ ਹੈ ਜੀ, ਅੱਜ ਤੁਹਾਡੇ ਕੋਲੇ ਕੌਣ ਪਹੁੰਚਿਆ ਤੇ ਕੀ ਲੈ ਕੇ ਪਹੁੰਚੇ ਆ?
ਮੈਡਮ ਪੂਜਾ ਨੂੰ ਆਏ ਨੇ ਰਾਸ਼ਨ ਦੇ ਕੇ ਉਹਦੇ।
ਮੈਡਮ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਆਏ ਨੇ ਤੁਹਾਡੇ ਪਿੰਡ।
Thank you ਬੁਲਾਉਣਾ ਚਾਹੁੰਦੇ ਹਾਂ ਜੀ, ਹੋਰ ਕੋਈ ਨਹੀਂ ਆਇਆ ਜੀ, ਆਏ ਜੀ ਸਾਡੇ ਪਾਸ, ਹੋਰ ਤਾਂ ਸਾਡੇ ਪਾਸ ਕੋਈ ਨਹੀਂ ਪਹੁੰਚਾ।
ਕੋਈ ਨਹੀਂ ਪਹੁੰਚਾ ਜੀ, ਕੋਈ ਨਹੀਂ ਆਇਆ ਜੀ। ਮੈਡਮ ਪੂਰੇ ਪਹੁੰਚੀ, ਠੀਕ ਹੈ, ਸਾਨੂੰ ਰਾਸ਼ਨ ਦੇ ਗਈ
ਦੇ ਗਈ, ਬਹੁਤ ਧੰਨਵਾਦ ਉਹਦਾ ਜੀ।
ਠੀਕ ਹੈ।
ਗੱਡੀ ਕਿੱਥੇ ਲਿਆਂਦੇ ਫਿਰ ਰਾਸ਼ਨ? ਗੱਡੀ ਜਾਂਦੀ। ਪੂਜਾ ਲੂਥਰਾ ਸਚਦੇਵਾ, ਬੰਟੀ ਸਚਦੇਵਾ ਜੀ ਵੱਲੋਂ।
ਇਹ ਸ਼ਹਿਰ ਤੋਂ ਪੂਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਸ਼ਹਿਰ ਤੋਂ ਪੂਜਾ ਮੈਡਮ ਨੇ, ਠੀਕ ਹੈ ਜੀ, ਐਮਸੀ ਨੇ ਆਮ ਆਦਮੀ ਪਾਰਟੀ ਦੇ, ਤੇ ਨਾਲ ਉਂਝ ਆਦੇ ਲੋਕ ਸਾਰਾ ਕੁਝ ਕਰਦੇ ਨੇ ਜੋ ਵੀ ਕੰਮ।
ਕੋਈ ਸਰਕਾਰ ਦੇ ਨਹੀਂ ਇਹਦੇ ਜਗ੍ਹਾ ਜੀ, ਆਪ ਦੇ ਕੋਲੇ ਦੇ ਰਹੇ।
ਤੁਹਾਡਾ ਹੋ ਗਿਆ ਪੰਜ ਕਰੋੜ।